ਕੀ ਮਨਪ੍ਰੀਤ ਸਿੰਘ ਇਯਾਲੀ ਦੀ ਅਕਾਲੀ ਦਲ 'ਚ ਵਾਪਸੀ ਹੋ ਸਕਦੀ ਹੈ? ਕੀ ਇੱਕ ਵਾਰ ਫਿਰ ਸੁਖਬੀਰ ਬਾਦਲ ਤੇ ਮਨਪ੍ਰੀਤ ਸਿੰਘ ਇਯਾਲੀ ਇਕੱਠੇ ਹੋ ਸਕਦੇ ਨੇ? ਇਸ ਦਾ ਜਵਾਬ ਖੁਦ ਸੁਖਬੀਰ ਬਾਦਲ ਨੇ ਦਿੱਤਾ ਹੈ। ਮਨਪ੍ਰੀਤ ਸਿੰਘ ਇਯਾਲੀ ਦੀ ਅਕਾਲੀ ਦਲ 'ਚ ਵਾਪਸੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ, ਤੁਹਾਨੂੰ ਇਹ ਮੈਂ ਦੱਸਦਾ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਇੱਕ ਵੱਡੇ ਸਿਆਸੀ ਸੰਕਟ ਦੇ ਨਾਲ ਦੋ ਚਾਰ। ਧੜੇ ਜਿਹੜੇ ਬਣੇ ਨੇ, ਉਹ ਇੱਕ ਅਲੱਗਾ ਗੱਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਪਾਸਾ ਵਟਣਾ ਇੱਕ ਅਲੱਗਾ ਗੱਲ ਹੈ, ਪਰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਭਰਤੀ ਮੁਹਿੰਮ ਨੂੰ ਲਗਾਤਾਰ ਚਲਾਇਆ ਜਾ ਰਿਹਾ ਹੈ ਅਤੇ ਵੱਡੇ ਵੱਡੇ ਇਕੱਠ ਵੀ ਵੇਖਣ ਨੂੰ ਜਿਹੜੇ ਆ ਉਹ ਥਾਂ ਥਾਂ ਮਿਲੇ ਨੇ। ਪਰ ਇਸੇ ਵਿਚਕਾਰ ਅੱਜ ਸੁਖਬੀਰ ਸਿੰਘ ਬਾਦਲ ਦਾਖਾ ਹਲਕੇ ਪਹੁੰਚੇ। ਦਾਖਾ ਹਲਕੇ 'ਚ ਖੜ ਕੇ ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਵੱਡਾ ਐਲਾਨ ਜੋ ਕੀਤਾ ਹੈ, ਉਹ ਮਨਪ੍ਰੀਤ ਸਿੰਘ ਇਯਾਲੀ ਦੀ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਨੂੰ ਲੈ ਕੇ ਕੀਤਾ ਹੈ। ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਆ, ਆਪਾਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੁਣਦੇ ਹਾਂ।
ਮਨਪ੍ਰੀਤ ਟਿਕਟ ਨਾ ਦੇ ਦਿਓ।
ਕੀ?
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਯਾਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੈਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਹੈ, ਅਕਾਲੀ ਦਲ ਕਰਕੇ ਬਣਿਆ ਹੈ। ਅੱਜ ਉਹ ਕਰੋੜਪਤੀ ਬਣਿਆ ਹੈ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ ਹੈ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਹੈ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲਿਓ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਉੱਤੇ ਇੱਕ ਮੈਂ ਦਫ਼ਤਰ ਖੋਲ੍ਹ ਰਿਹਾ, ਜਿੱਥੇ OSD ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ। ਜਿਸ ਦਿਨ ਦਫ਼ਤਰ ਖੋਲ੍ਹ ਦਿੱਤਾ ਮੈਂ 15-20 ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੇ ਪਾਸੇ ਵੀ ਆ। ਇਹ ਜਾਂਦੀ, ਇਹ ਸੈਕਿੰਡ ਜ਼ੋਨ ਆ ਜਾਂਦਾ, ਪਹਿਲਾ।
ਤਾਂ ਤੁਸੀਂ ਸੁਣਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਪਸ਼ਟ ਕਰਤਾ ਕਿ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਅਕਾਲੀ ਦਲ 'ਚ ਮਨਪ੍ਰੀਤ ਸਿੰਘ ਇਯਾਲੀ ਨੂੰ ਵੜਨ ਨਹੀਂ ਦਿੰਦਾ।
ਗਦਾਰ ਤੱਕ ਜਿਹੜਾ ਮਨਪ੍ਰੀਤ ਸਿੰਘ ਇਯਾਲੀ ਨੂੰ ਸੁਖਬੀਰ ਸਿੰਘ ਬਾਦਲ ਨੇ ਆਖਿਆ ਹੈ। ਇੰਨੀਆਂ ਜ਼ਿਆਦੀਆਂ ਨਫ਼ਰਤਾਂ ਵੱਧ ਚੁੱਕੀਆਂ ਨੇ ਕਿ ਜਿਹਦਾ ਕੋਈ ਹੁਣ ਕਹਿ ਸਕਦੇ ਆ ਕਿ ਹਿਸਾਬ ਲਾਉਣਾ ਔਖਾ ਹੋ ਚੁੱਕਿਆ ਹੈ। ਮਨਪ੍ਰੀਤ ਸਿੰਘ ਇਯਾਲੀ ਦਾ ਇਸ ਮਾਮਲੇ ਦੇ ਵਿੱਚ ਜਵਾਬ ਆਉਣਾ ਹਾਲੇ ਬਾਕੀ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਸਪਸ਼ਟ ਕਰਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੇ ਧੜੇ ਦੇ ਹੇਠ ਚੱਲ ਰਿਹਾ ਹੈ, ਉਹਦੇ ਵਿੱਚ ਹੁਣ ਜਿਹੜੀ ਹੈ ਉਹ ਮਨਪ੍ਰੀਤ ਸਿੰਘ ਇਯਾਲੀ ਦੇ ਲਈ ਉਹਦੇ ਬੂਹੇ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਮਨਪ੍ਰੀਤ ਸਿੰਘ ਇਯਾਲੀ ਨਹੀਂ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਦਾਖਾ ਵਿਧਾਨ ਸਭਾ ਹਲਕੇ 'ਚ ਖੜ ਕੇ ਕਹੀ ਹੈ। ਸੁਖਬੀਰ ਸਿੰਘ ਬਾਦਲ ਨੇ ਇਸੇ ਭਾਸ਼ਣ ਦੇ ਦੌਰਾਨ ਬੜੀਆਂ ਗੱਲਾਂ ਕਰੀਆਂ। ਮਨਪ੍ਰੀਤ ਸਿੰਘ ਇਯਾਲੀ ਨੂੰ ਕਿਹਾ ਕਿ ਉਹ ਅੱਜ ਕਰੋੜਾਪਤੀ ਹੈ ਤਾਂ ਮੇਰੇ ਕਰਕੇ ਹੈ, ਮੈਂ ਬਾਈਪਾਸ ਕੱਢੇ ਇਸ ਕਰਕੇ ਉਹ ਕਰੋੜਾਪਤੀ ਬਣ ਗਿਆ, ਜਿਹੜੇ ਪਾਰਕਾਂ ਲਈ ਪਾਰਕ ਬਣਾਏ ਉਹਨੇ ਮੈਂ ਪੈਸੇ ਦਿੱਤੇ। ਫਿਰ ਇੱਥੋਂ ਤੱਕ ਕਿ ਜਿਹੜਾ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਚਲੇ ਜਾਂਦਾ ਹੈ ਉਹਦਾ ਜਿਹੜਾ ਕੁਝ ਵੀ ਨਹੀਂ ਬਣਦਾ, ਇਹੋ ਜਿਹੀਆਂ ਗੱਲਾਂ ਕੀਤੀਆਂ। ਸਵਾਲ ਇਹ ਵੀ ਖੜਾ ਹੋ ਗਿਆ ਕਿ ਮਨਪ੍ਰੀਤ ਸਿੰਘ ਇਯਾਲੀ ਦਾਖਾ ਵਿਧਾਨ ਸਭਾ ਹਲਕਾ ਮਾਲਵੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕੋ ਇੱਕ ਸੀਟ ਜੇਕਰ ਆਈ ਤਾਂ ਉਹ ਦਾਖਾ ਵਿਧਾਨ ਸਭਾ ਹਲਕੇ ਦੀ ਸੀ, ਜਦੋਂ ਉਸ ਹਲਕੇ ਦੇ ਚਾਰੇ ਪਾਸੇ ਆਮ ਆਦਮੀ ਪਾਰਟੀ ਦੀ ਵੱਡੀ ਲਹਿਰ ਸੀ। ਲੁਧਿਆਣੇ ਦੀਆਂ ਸ਼ਹਿਰ ਦੀਆਂ ਸਾਰੀਆਂ ਸੀਟਾਂ ਹੋਣ, ਜਗਰਾਉਂ ਹੋਵੇ, ਰਾਏਕੋਟ ਹੋਵੇ, ਲਗਭਗ ਸਾਰੀਆਂ, ਚਾਹੇ ਉਹ ਪਰਲੇ ਪਾਸੇ ਦੁਆਬੇ ਵਾਲੇ ਪਾਸੇ ਚੱਲ ਜਾਈਏ, ਉਧਰਲੇ ਪਾਸੇ ਜਿੰਨੀਆਂ ਵੀ ਸਤਲੁਜ ਦੇ ਇੱਧਰਲੇ ਪਾਸੇ ਜਾਂ ਉਧਰਲੇ ਪਾਸੇ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਕਾਬਜ ਹੋਈ। ਉਸ ਹਨੇਰੀ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਜਿੱਤੇ। ਜੇਕਰ ਸ਼੍ਰੋਮਣੀ ਅਕਾਲੀ ਦਲ ਸਿਧਾਂਤਕ ਤੌਰ ਤੇ ਉਸ ਲੈਵਲ ਤੇ ਹੁੰਦੀ, ਉਸ ਪੱਧਰ ਤੇ ਹੁੰਦੀ, ਫਿਰ ਸੁਖਬੀਰ ਸਿੰਘ ਬਾਦਲ ਆਪਣੀ ਸੀਟ ਕਿਵੇਂ ਹਾਰ ਜਾਂਦੇ? ਪ੍ਰਕਾਸ਼ ਸਿੰਘ ਬਾਦਲ ਸਿਆਸਤ ਦੇ ਬਾਬਾ ਬੋਹੜ ਕਹਾਉਂਦੇ ਆ ਸ਼੍ਰੋਮਣੀ ਅਕਾਲੀ ਦਲ ਦੀਆਂ ਸਫਾਂ 'ਚ, ਉਹ ਕਿਵੇਂ ਹਾਰ ਜਾਂਦੇ? ਸੁਖਬੀਰ ਸਿੰਘ ਬਾਦਲ ਦਾ ਇਹ ਤਰਕ ਕਿ ਪਾਰਟੀ ਕਰਕੇ ਹੀ ਇਯਾਲੀ ਜਿੱਤੇ, ਇਹ ਇੱਕ ਵੱਡਾ ਕਹਿ ਲਈਏ ਕਿ ਕੰਟਰਾਡਿਕਟਡ ਜਿਹੜੀ ਗੱਲ ਹੈ, ਆਪਸ ਦੇ ਵਿੱਚ ਜਿਹੜਾ ਇਹਦਾ ਕੰਟਰਾਡਿਕਸ਼ਨ ਆ ਉਹ ਬਹੁਤ ਜ਼ਿਆਦਾ ਹੈ। ਜੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪਪੂਲੈਰਿਟੀ ਹੀ ਇੰਨੀ ਜ਼ਿਆਦਾ ਸੀ ਤਾਂ ਫਿਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵਰਗੇ ਵੱਡੇ ਆਗੂ ਕਿਉਂ ਹਾਰ ਗਏ? ਇੱਥੇ ਦਾਖਾ ਹਲਕੇ ਦੇ ਵਿੱਚ ਫਿਰ ਮਨਪ੍ਰੀਤ ਸਿੰਘ ਇਯਾਲੀ ਇਕੱਲੇ ਮਾਲਵੇ ਦੇ ਵਿੱਚੋਂ ਕਿਵੇਂ ਜਿੱਤ ਗਏ? ਇਹ ਇੱਕ ਸਵਾਲ ਹੈ। ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨੇ ਜੋ ਤੁਸੀਂ ਗੱਲਾਂ ਸੁਣੀਆਂ ਉਸ ਤੋਂ ਪਹਿਲਾਂ ਉਹਦੇ ਵਿੱਚ ਕਹੀ ਹੈ, ਉਹ ਆਪਣੇ ਆਪ ਦੇ ਵਿੱਚ ਦੋਵੇਂ ਚੀਜ਼ਾਂ ਦਾ ਆਪਸੀ ਮੇਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਕਿਹੜਾ ਹੋਊਗਾ, ਕਿਹੜੇ ਜਿਹਨੂੰ ਲੋਕ ਪ੍ਰਵਾਨਿਤ ਕਰਨਗੇ, ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਜਿਹੜੀ ਭਰਤੀ ਚੱਲ ਰਹੀ ਹੈ ਉਹ ਵਾਲਾ ਜਾਂ ਸੁਖਬੀਰ ਸਿੰਘ ਬਾਦਲ ਵਾਲਾ? ਇਹ ਤਾਂ ਲੋਕਾਂ ਦੇ ਉੱਤੇ ਹੈ ਤੇ ਖਾਸ ਕਰਕੇ ਪੰਥ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਹ ਕਿਹਦੇ ਨਾਲ ਖਲੋਂਦੇ।